ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਕੋਟਕਪੂਰੇ ਤੋਂ ਜੈਤੋ ਰੋਡ ਦੇ ਉੱਤੇ ਵਸਿਆ ਹੋਇਆ ਨਗਰ ਪਿੰਡ ਗੁਰੂ ਕੀ ਢਾਬ। ਗੁਰੂ ਕੀ ਢਾਬ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਦੋ ਗਾਵਾਂ ਵਿਕਾਊ ਆ। ਦੋਵਾਂ ਗਾਈਆਂ ਦੀ ਪ੍ਰੋਪਰ ਡਿਟੇਲ, ਪ੍ਰੋਪਰ ਜਾਣਕਾਰੀ ਮੈਂ ਤੁਹਾਨੂੰ ਦੱਸੂਗਾ ਮਿੱਤਰੋ ਆਪਦੇ ਰੂਪ ਦੇ ਵਿੱਚ। ਬਈ ਕਾਲੀ ਗਾਂ ਖੋਲ ਦਿਓ ਜਾ ਕੇ ਤੁਸੀਂ। ਲੈ ਵੀ ਮਿੱਤਰੋ, ਪਹਿਲੇ ਨੰਬਰ ਤੇ ਜਿਹੜੀ ਕਾਲੀ ਗਾਂ, ਇਹਦੇ ਬਾਰੇ ਹੁਣ ਐਨ ਰੀਝ ਦੇ ਨਾਲ ਤੇ ਤਸੱਲੀ ਦੇ ਨਾਲ ਡਿਟੇਲ ਸੁਣ ਲਿਓ ਮਿੱਤਰੋ। ਇਹ ਸੂਈ ਹੋਈ ਆ, ਸੂਈ ਨੂੰ ਕੋਈ ਮਿੱਤਰੋ ਪੱਚੀ ਛੱਬੀ ਦਿਨ ਹੋ ਗਏ ਆ। ਦੁੱਧ ਚੌਦਾਂ ਕਿਲੋ ਲੀਟਰ, ਸੌਰੀ ਕੰਡੇ ਵਾਲਾ ਤੇਰਾਂ ਕਿਲੋ ਲਾ ਲਿਓ, ਚੌਦਾਂ ਲੀਟਰ ਲਾ ਲਿਓ, ਐਨ ਕੰਡੇ ਵਾਲਾ ਇਹਦੇ ਥੱਲੇ ਹਾਜ਼ਰ ਨਾਜ਼ਰ। ਥਣ ਲੇਵੇ ਵੱਲੋਂ ਪੂਰੀ ਜ਼ਬਰਦਸਤ ਆ ਗਾਂ। ਘਰੇ ਚੋਣ ਵਾਲੇ ਭਰਾ ਦੇ ਲਈ ਪੂਰੀ ਲਾਹੇਵੰਦ ਚੀਜ਼ ਆ, ਕ੍ਰੋਸ ਅੰਗ ਦੇ ਵਿੱਚ ਪੈਂਦੀ ਹੈ ਮਿੱਤਰੋ। ਤੇ ਬਾਕੀ ਵੱਡੀ ਗੱਲ ਇਹ ਆ ਵੀ ਦੁੱਧ ਇਹਨੇ ਟੌਰ ਨਾਲ ਕਰਮਾਂ ਵਾਲੀ ਨੇ ਜਿਹੜਾ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਟੋਰਨ ਨਾਲ ਦੇਈ ਜਾਣਾ ਦੁੱਧ, ਬਰੀਕੀ ਚੰਗੀ ਆ। ਇਹਦੇ ਮਗਰ ਵੱਛਾ ਵਾ ਮਿੱਤਰੋ, ਦੇਖ ਸਕਦੇ ਹੋ ਤੁਸੀਂ ਵੱਛਾ ਇਹਦਾ ਵੇਖ ਸਕਦੇ ਹੋ ਤੁਸੀਂ, ਠੀਕ ਆ। ਆ ਇਹਦੇ ਮਗਰ ਵੱਛਾ ਵਾ ਮਿੱਤਰੋ। ਤੇ ਇਹ ਗਾਂ ਆਪ ਵੀ ਬਹੁਤ ਠੰਡੀ ਠੰਡੀ ਐ ਚੋ ਹੱਥ ਹੁੱਥ ਲਵਾ ਲੈਂਦੀ ਹੈ ਜੀ। ਹਾਂ ਲੈ ਮਿੱਤਰੋ, ਲੈ ਐਂ ਹੀ ਬਹਿ ਜਾਣਾ ਤੁਸੀਂ, ਓਕੇ ਆ ਜਾਓ। ਚੋਣ ਚਾਣ ਵੀ ਚੰਗਾ ਲੱਗਾ। ਰੇਟ ਸਿਰਫ ਇਹਦਾ ਪੰਤਾਲੀ ਹਜ਼ਾਰ ਆ, ਵਿੱਚੋਂ ਮਾਣ ਤਾਣ ਹੋ ਜਾਊਗਾ ਮਿੱਤਰੋ। ਮਗਰ ਇਹਦੇ ਵੱਛਾ ਵਾ, ਛੱਬੀ ਦਿਨ ਦਾ ਸੂਆ ਵਾ, ਚੌਦਾਂ ਲੀਟਰ ਦੁੱਧ ਤਿਆਰ ਆ ਮਿੱਤਰੋ ਇਹਦੇ ਥੱਲੇ, ਐਨ ਕੰਡੇ ਵਾਲਾ ਹਾਜ਼ਰ ਨਾਜ਼ਰ। ਬਹੁਤ ਸੋਹਣੀ ਵਹਿੜ ਆ, ਕਿਉਂਕਿ ਇਹੋ ਜਿਹੀ ਵਹਿੜ ਦੇ ਟਿਕਾਣੇ ਤੇ ਦਸ ਗਿਆਰਾਂ ਕਿਲੋ ਦੇ ਨਾਲ ਤੋਕੜ ਗੱਭਣ ਹੋ ਕੇ ਵੀ ਆਪਾਂ ਟਿਕਾਣੇ ਤੇ ਲਾ ਜਾਂਦੇ ਹੁੰਦੇ ਆ। ਯਾਰ ਇਹ ਜਿਹੜਾ ਰੇਟ ਆ ਬਾਜ਼ਾਰ ਬੈਠਾ ਕਰਕੇ ਰੇਟ ਹੋ ਚੁੱਕਿਆ ਮਿੱਤਰੋ। ਗਾਈਆਂ ਦਾ ਬਾਜ਼ਾਰ ਆ ਜਿਹੜਾ, ਉਹ ਚੰਗੀ ਗਾਂ ਦਾ ਪੰਦਰਾਂ ਤੋਂ ਵੀਹ ਹਜ਼ਾਰ ਡਾਊਨ, ਆਮ ਗਾਂ ਦਾ ਰੇਟ ਦਸ ਤੋਂ ਪੰਦਰਾਂ ਹਜ਼ਾਰ ਡਾਊਨ ਚੱਲ ਪਈ ਆ। ਮੱਝ ਵੀ ਵੀਹ ਤੋਂ ਪੱਚੀ ਹਜ਼ਾਰ, ਪੰਦਰਾਂ ਵੀਹ ਇੱਥੇ ਵੱਡੀ ਮੈਂਹ ਡਾਊਨ ਆ, ਆਮ ਮੈਂਹ ਦਸ ਪੰਦਰਾਂ ਹਜ਼ਾਰ ਰੁਪਈਆ ਡਾਊਨ ਆ। ਚਾਲੀ ਚਾਲੀ ਕੁ ਪੈਸੇ ਗਾਹਕ ਜਿਹੜਾ ਹੁਣ ਰਹਿ ਗਿਆ ਮਿੱਤਰੋ, ਸੱਠ ਪੈਸੇ ਗਾਹਕ ਆ ਬਹਿ ਚੁੱਕਿਆ, ਦੇਖ ਸਕਦੇ ਹੋ ਤੁਸੀਂ। ਇਹ ਮਿੱਤਰੋ ਤੁਸੀਂ ਵੇਖ ਸਕਦੇ ਹੋ ਕਾਲੀ ਵੈੜ, ਇਹਦਾ ਰੇਟ ਤੁਹਾਨੂੰ ਦੱਸ ਦਿੱਤਾ। ਹੁਣ ਦੋ ਨੰਬਰ ਤੇ ਜਰਸੀ ਵੈੜ ਜਿਹੜੀ, ਇਹਨੂੰ ਅੱਠ ਦਿਨ ਹੋ ਗਏ ਸੂਈ ਨੂੰ ਮਿੱਤਰੋ, ਬੱਚਾ ਹੈ ਨਹੀਂ ਇਹਦਾ, ਬੱਚਾ ਮਰ ਗਿਆ ਵਾ। ਤੁਸੀਂ ਇਹਦੀ ਇਹ ਜਿਹੜੇ ਦੁੱਧ ਆ ਇਹਦੇ ਥੱਲੇ ਨੌਂ ਲੀਟਰ ਕੰਡੇ ਵਾਲਾ ਹਾਜ਼ਰ ਨਾਜ਼ਰ ਤਿਆਰ ਆ। ਮੈਲੇ ਤੋਂ ਹੀ ਸਟਾਰਟ ਆ, ਚੱਲੀ ਹੋਈ ਹੈ ਕਰਮਾਂ ਵਾਲੀ, ਪਿਓਰ ਕੁਆਲਿਟੀ ਦੇ ਵਿੱਚ ਵਹਿੜ ਆ, ਦੇਖ ਸਕਦੇ ਜਰਸੀ ਭਰਾ ਜਿਹੜੇ ਨੂੰ ਜਰਸੀ ਦਾ ਸ਼ੌਂਕ ਆ ਦੇਖ ਸਕਦੇ ਆ ਬਈ ਮਿੱਤਰੋ ਤੁਸੀਂ। ਉਹਨੂੰ ਹੀ ਲੈ ਜਾਓ ਮਾੜਾ ਜਿਹਾ। ਲੇਵਾ ਲੂਵਾ ਥੋੜੀ ਸਾਂਭਣ ਵਾਲੀ ਆ ਹਨਾ, ਥੱਲੋਂ ਖਰੀ ਆ ਜਿੰਨੀ ਹੈਗੀ ਆ। ਹੂੰ ਬਹੁਤ ਸੋਹਣੀ ਆ ਥੱਲੋਂ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਦੁੱਧ ਦਸ ਗਿਆਰਾਂ ਕਿਲੋ ਟੌਰਾਂ ਨਾਲ ਪਾਈ ਜਾਊਗੀ। ਇਹਦਾ ਮੁੱਲ ਚਾਲੀ ਹਜ਼ਾਰ ਰੁਪਈਆ ਵਾ। ਜੋੜਾ ਲੈਣਾ ਵਾ ਤਾਂ ਮਿੱਤਰੋ ਤੁਹਾਨੂੰ ਪਚਾਸੀ ਹਜ਼ਾਰ ਦੇ ਵਿੱਚੋਂ ਮਾਣ ਤਾਣ ਨਾਲ ਮਿਲ ਜੂਗਾ। ਜੋੜੇ ਦੇ ਵਿੱਚ ਖੁੱਲੀ ਛੋਟ ਹੋ ਜੂਗੀ। ਨੰਬਰ ਜਿਹੜਾ ਉਹ ਤੁਸੀਂ ਨੋਟ ਕਰ ਲਿਓ, ਚੋ ਠੰਡੀ ਸੀਲੇ ਵੀ ਵੇਖ ਲਓ ਮਿੱਤਰੋ। ਨੰਬਰ ਬਾਈ ਦਾ ਹੈਗਾ ਨੱਬੇ ਚਾਰ ਤੇਰਾਂ ਤੇਰਾਂ ਇੱਕ ਅਠਾਰਾਂ, ਨੱਬੇ ਚਾਰ ਤੇਰਾਂ ਤੇਰਾਂ ਇੱਕ ਅਠਾਰਾਂ, ਨੱਬੇ ਚਾਰ ਤੇਰਾਂ ਤੇਰਾਂ ਇੱਕ ਅਠਾਰਾਂ ਬਾਈ ਦਾ ਨੰਬਰ ਆ ਮਿੱਤਰੋ। ਪਿੰਡ ਗੁਰੂ ਕੀ ਢਾਬ ਆ, ਜ਼ਿਲ੍ਹਾ ਲੱਗਦਾ ਵਾ ਜਿਹੜਾ ਇਹਨੂੰ ਮਿੱਤਰੋ ਫਰੀਦਕੋਟ ਹੀ ਹੈ ਨਾ ਵੀਰੇ? ਫਰੀਦਕੋਟ ਹੀ ਜ਼ਿਲ੍ਹਾ ਲੱਗਦਾ ਵਾ। ਕੋਟਕਪੂਰੇ ਤੋਂ ਜੈਤੋ ਰੋਡ ਦੇ ਉੱਤੇ ਸਥਿਤ ਆ। ਜੈਤੋ ਵਾਲੇ ਪਾਸੇ ਵੀ ਦਸ ਕਿਲੋਮੀਟਰ ਤੇ ਕੋਟਕਪੂਰੇ ਵਾਲੇ ਪਾਸੇ ਵੀ ਦਸ ਕਿਲੋਮੀਟਰ।